ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਕੱਲ੍ਹ ਕਈ ਦਿਨਾਂ ਤੋਂ ਲਗਾਤਾਰ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਸੁਣਵਾਈ ਹੋ ਰਹੀ ਹੈ, ਜਿਹਦੇ ਵਿੱਚ ਜਿਹੜੇ 8 ਅਪ੍ਰੈਲ ਨੂੰ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੀ ਵੀ ਜਦੋਂ ਕੋਈ ਅਸੈਂਬਲੀ ਕਿਸੇ ਸੂਬੇ ਦੀ ਆਪਣਾ ਬਿੱਲ ਪਾਸ ਕਰਕੇ ਭੇਜ ਦਿੰਦੀ ਹੈ ਤਾਂ ਗਵਰਨਰ ਜਿਹੜਾ ਉਸ ਨੂੰ ਜੋ ਕਾਰਵਾਈ ਹੈ ਛੇਤੀ ਕਰੇ ਤੇ ਜੇ ਉਹ ਰਾਸ਼ਟਰਪਤੀ ਨੂੰ ਭੇਜ ਦਿੰਦਾ ਤਾਂ ਰਾਸ਼ਟਰਪਤੀ ਵੀ ਜਲਦੀ ਫੈਸਲਾ ਕਰੇ। ਉਹਨੇ 3 ਮਹੀਨਿਆਂ ਦੀ ਸਮਾਂ ਸੀਮਾ ਇਹਨਾਂ ਲਈ ਨਿਰਧਾਰਤ ਕੀਤੀ ਸੀ, ਕਿਉਂਕਿ ਤਾਮਿਲਨਾਡੂ ਦੇ ਕਈ ਸਾਰੇ ਬਿੱਲ ਕਈ 4-4 ਸਾਲਾਂ ਤੋਂ ਉੱਥੋਂ ਦੇ ਗਵਰਨਰ ਸਾਹਿਬ ਦੱਬ ਕੇ ਬੈਠੇ ਸੀ, ਉਹਨਾਂ ਤੇ ਨਾ ਕੁਛ ਕਰਦੇ ਸੀ ਤੇ ਉਹ ਉਸ ਦੇ ਵਿਰੁੱਧ ਫੈਸਲਾ ਦਿੱਤਾ ਸੀ ਵੀ ਇਸ ਤਰ੍ਹਾਂ ਫਿਰ ਸੂਬਾ ਸਰਕਾਰਾਂ ਜਿਹੜੀਆਂ ਚੁਣੀਆਂ ਹੋਈਆਂ ਨੇ ਲੋਕਾਂ ਦੀਆਂ, ਉਹਨਾਂ ਦਾ ਕਿੱਥੇ ਮੁੱਲ ਰਹਿ ਗਿਆ ਜੇ ਇੱਕ ਵਿਅਕਤੀ ਜਿਹੜਾ ਰਾਜਪਾਲ ਹੈਗਾ ਉਹ ਇਹੀ ਸਾਰੀ ਗੱਲ ਨੂੰ ਅਨਡੂ ਕਰ ਦੇ। ਤੇ ਉਹਦੇ ਖਿਲਾਫ, ਫੈਸਲੇ ਦੇ ਖਿਲਾਫ ਰਾਸ਼ਟਰਪਤੀ ਜੀ ਨੇ ਇੱਕ ਪ੍ਰੈਜ਼ੀਡੈਂਸ਼ੀਅਲ ਜਿਹੜਾ ਹੈਗਾ ਰੈਫਰੈਂਸ ਸੁਪਰੀਮ ਕੋਰਟ ਭੇਜਿਆ ਸੀ, ਉਹਦੇ ਤੇ ਕੁਝ ਇਤਰਾਜ਼ ਲਾਏ ਸੀ, ਉਹਦੇ ਤੇ ਬਹਿਸ ਚੱਲ ਰਹੀ ਹੈ। ਉਸ ਚੱਲਦੀ ਬਹਿਸ ਦੇ ਵਿੱਚ ਕੱਲ੍ਹ ਮਾਨਯੋਗ ਚੀਫ ਜਸਟਿਸ ਸ਼੍ਰੀ BR Gavai ਜੀ ਨੇ ਕਿਹਾ ਕਿ ਵੀ ਕੀ ਤੁਸੀਂ ਇਹ ਚਾਹੁੰਦੇ ਹੋ, ਜਿਹੜਾ ਸਰਕਾਰੀ ਵਕੀਲ ਹੈ ਐਡੀਸ਼ਨਲ ਸੋਲਿਸਿਟਰ ਜਨਰਲ, ਆਪਣਾ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ, ਉਹਨੇ ਕਿਹਾ ਜੀ ਵੀ ਪਾਰਲੀਮੈਂਟ ਇਸ ਤਰ੍ਹਾਂ ਹੈ, ਫਲਾਣਾ ਇਸ ਤਰ੍ਹਾਂ ਹੈ। ਉਹ ਕਹਿੰਦੇ ਵੀ ਇਹ ਇੱਕ ਕਨਸਟੀਟਿਊਸ਼ਨ ਬਾਡੀ ਹੈ ਜਿਹੜੀ ਅਸੈਂਬਲੀ ਵੀ ਹੈ, ਕਿ ਸੁਪਰੀਮ ਕੋਰਟ ਵੀ ਜਿਹੜੇ ਫੈਸਲੇ ਗਲਤ ਹੋ ਜਾਂਦੇ ਆ, ਅਸੈਂਬਲੀ ਨੇ ਗਲਤ ਪਾਸ ਕਰਤਾ, ਕਿਸੇ ਪਾਰਲੀਮੈਂਟ ਨੇ ਪਾਸ ਕਰਤਾ, ਤਾਂ ਸੁਪਰੀਮ ਕੋਰਟ ਕੋਲ ਉਹਦਾ ਅਧਿਕਾਰ ਹੈ ਕਿ ਉਹਦਾ ਕਨਸਟੀਟਿਊਸ਼ਨਲ ਰਿਵਿਊ ਕਰ ਸਕੇ। ਸੰਵਿਧਾਨਕ ਅਦਾਲਤ ਹੈ ਇਹ, ਤੇ ਇਸ ਕਰਕੇ ਇਹਦੇ ਕੋਲੇ ਤਾਕਤਾਂ ਨੇ, ਇਸ ਤਾਕਤ ਦੀ ਤੁਸੀਂ ਨਹੀਂ ਮਤਲਬ ਇਹਨੂੰ ਚੈਲੰਜ ਕਰ ਸਕਦੇ। ਦੂਜਾ ਇਹ ਉਹਨਾਂ ਨੇ ਕਿਹਾ ਵੀ ਜੇ ਕੋਈ ਰਾਜਪਾਲ ਸਾਲਾਂ ਬੱਧੀ ਬਿੱਲਾਂ ਤੇ ਬੈਠਾ ਹੈ ਤੇ ਕੀ ਜਿਹੜੀ ਸੁਪਰੀਮ ਕੋਰਟ ਹੈ ਉਹ ਸ਼ਕਤੀਹੀਣ ਹੋ ਕੇ ਬੜੀ ਬੇਚਾਰੀ ਬਹਿ ਕੇ ਹੱਥ ਤੇ ਹੱਥ ਧਰ ਕੇ ਬੈਠੀ ਰਹੇ, ਉਹ ਕੁਛ ਨਾ ਕਰੇ? ਸੋ ਇਹ ਬੜੇ ਵੱਡੇ ਸਵਾਲ ਨੇ, ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਫੈਸਲੇ ਕੀ ਆਉਂਦੇ ਹੈ। ਤੇ ਇਹ ਇੱਧਰਲੇ ਪਾਸੇ ਨੂੰ ਗੱਲ ਬੜੀ ਬਹੁਤ ਹੀ ਦਿਲਚਸਪ ਹੈ ਇਹ। ਦੂਸਰੀ ਗੱਲ ਦੋਸਤੋ, ਤੁਹਾਡੇ ਨਾਲ 5-6 ਖਬਰਾਂ ਸਕੂਲਾਂ ਨਾਲ ਸੰਬੰਧਿਤ ਕਰਨੀਆਂ ਚਾਹੁੰਦੇ ਹਾਂ। ਇੱਕ ਬੜੀਆਂ ਇਹ ਕੁਝ ਮਾੜੀਆਂ ਖਬਰਾਂ ਨੇ, ਇਹਨਾਂ ਦੀਆਂ ਅੱਡ-ਅੱਡ ਐਂਗਲ ਨੇ ਇਹਨਾਂ ਨੂੰ ਦੇਖਣ ਦੇ। ਇੱਕ ਤਾਂ ਜਿਹੜਾ ਹੈਗਾ ਉੱਤਰਾਖੰਡ ਦੇ ਵਿੱਚ ਊਧਮ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ 9ਵੀਂ ਜਮਾਤ ਦਾ ਇੱਕ ਵਿਦਿਆਰਥੀ ਆਪਣੇ ਅਧਿਆਪਕ ਤੇ ਗੋਲੀ ਚਲਾ ਦਿੰਦਾ ਹੈ। ਇੱਕ ਤਾਂ ਇਹ ਘਟਨਾ ਹੈ। ਰਾਜਸਥਾਨ ਦੇ ਬਾੜਮੇਰ ਗੁਰੂਕੁਲ ਦੇ ਵਿੱਚ, ਗੁਰੂਕੁਲ ਜਿਨ੍ਹਾਂ ਦੇ ਗੁਰੂਕੁਲ ਨੂੰ ਅੱਜ ਕੱਲ੍ਹ ਸਿੱਧਾ ਉੱਥੇ ਐਡਮਿਸ਼ਨ ਦਿੱਤੀ ਜਾ ਰਹੀ ਹੈ IITs ਦੇ ਵਿੱਚ, ਉਹ ਗੁਰੂਕੁਲ ਜਿਹੜਾ ਹੈਗਾ ਉਸ ਦੇ ਹਰਪਾਲੇਸ਼ਵਰ ਮਹਾਦੇਵ ਸੇਵਾ ਸਮਿਤੀ ਹਰਪਾਲੀਆ ਪਿੰਡ ਦੇ ਵਿੱਚ ਚਲਾਉਂਦੀ ਹੈ ਉਹਨੂੰ। ਉੱਥੇ ਇੱਕ ਜਿਹੜਾ ਉੱਥੇ ਅਨਾਥ ਬੱਚੇ ਪੜ੍ਹਦੇ ਆ, ਗਰੀਬ ਬੱਚੇ ਪੜ੍ਹਦੇ ਆ, ਤੇ ਉੱਥੇ ਕਿਉਂਕਿ ਬੱਚੇ ਛੋਟੇ ਬੱਚੇ ਆ ਜਿਹੜੇ ਅਨਾਥ ਨੇ, ਰਾਤ ਨੂੰ ਆਮ ਹੀ ਬੱਚਿਆਂ ਨੂੰ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਬੱਚੇ ਆਪਣਾ ਜਿਹੜਾ ਉਹ ਗਿੱਲਾ ਕਰ ਦਿੰਦੇ ਆ ਬਿਸਤਰਾ, ਪਤਾ ਹੈ। ਇੱਕ ਸਾਈਕੋਲੋਜੀਕਲ ਬਿਮਾਰੀ ਹੈ, ਇਹਨੂੰ ਬੜੇ ਢੰਗ ਨਾਲ ਡੀਲ ਕਰਨ ਦੇ ਬਹੁਤ ਸਾਰੇ ਨੁਸਖੇ ਆਪਾਂ ਸਾਰੇ ਜਣੇ ਜਾਣਦੇ ਹਾਂ, ਉਹ ਹੈਗੇ ਆ। ਤੇ ਬੱਚੇ ਨੂੰ ਜਿੰਨਾ ਕਹੋਗੇ ਉਨਾ ਜ਼ਿਆਦਾ ਸਗੋਂ ਉਸ ਨੂੰ ਉਹਦੇ 'ਤੇ ਅਸਰ ਮਾੜਾ ਹੁੰਦਾ ਹੈਗਾ। ਤੇ ਉਹਨਾਂ ਨੂੰ ਠੀਕ ਕਰਨ ਲਈ, ਇੱਕ ਗੁਰੂਕੁਲ ਠੀਕ ਕਰਨ ਲਈ ਉਹਨਾਂ ਨੂੰ ਰਾਤ ਨੂੰ ਗਰਮ ਲੋਹੇ ਦੀਆਂ ਰੌਡਸ ਲਾਈਆਂ ਗਈਆਂ ਵੀ ਤੁਸੀਂ ਅੱਗੇ ਤੋਂ ਪਿਸ਼ਾਬ ਨਹੀਂ ਕਰਨਾ, ਗਿੱਲਾ ਨਹੀਂ ਕਰਨਾ ਬਿਸਤਰਾ। ਇੱਕ ਇਹ ਘਟਨਾ ਬੜੀ ਮਾੜੀ। ਅਗਲੀ ਇੱਕ ਹੋਰ ਮਾੜੀ ਘਟਨਾ, ਮੱਧ ਪ੍ਰਦੇਸ਼ ਦੇ ਧਾਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਸੂਰਿਆਂਸ਼ ਗੋਚੜ ਨਾਂ ਦੇ ਇੱਕ ਲੜਕੇ ਨੇ, ਜਿਹੜਾ ਉੱਥੋਂ ਪੜ੍ਹ ਕੇ ਹਟ ਗਿਆ, 18 ਸਾਲ ਦਾ ਉਹ, ਉਹ ਆਪਣੀ ਇੱਕ ਟੀਚਰ ਜਿਹੜੀ ਉਹਨੂੰ ਪੜ੍ਹਾਉਂਦੀ ਰਹੀ ਪਹਿਲਾਂ, ਉਹਦੇ ਘਰੇ ਜਾਂਦੇ ਹੈ। ਉਸ ਟੀਚਰ ਦਾ ਨਾਂ ਦੀਕਸ਼ਤ ਹੈਗੀ ਹੈ, ਸਿਮਰਤੀ ਦੀਕਸ਼ਤ। ਉਹਦੇ ਘਰ ਜਾਂਦਾ ਹੈ, ਮਾੜੀ ਉੱਚੀ ਕਹੀ ਸੁਣੀ ਹੁੰਦੀ ਹੈ ਤੇ ਉਹਨੂੰ ਉਹ ਗੋਲੀ ਮਾਰ ਦਿੰਦਾ। ਉਹ ਬਚ ਜਾਂਦੀ ਹੈ ਹਾਲ ਦੀ, ਹੁਣ ਉਹ ਕਹਿੰਦੇ ਵੀ ਖਤਰੇ ਤੋਂ ਬਾਹਰ ਹੈ। ਇੱਕ ਇਹ ਘਟਨਾ। ਤੇ ਇਹਨਾਂ ਘਟਨਾਵਾਂ ਦੇ ਵਿੱਚ ਚੰਗੀ ਗੱਲ ਇਹ ਹੈ ਕਿ ਕੋਈ ਫਿਰਕੂ ਐਂਗਲ ਨਹੀਂ ਗਾ ਇਹਨਾਂ ਘਟਨਾ 'ਚ, ਤੇ ਕੋਈ ਹਿੰਦੂ ਮੁਸਲਮਾਨ ਨਹੀਂ ਹੈਗਾ। ਬਹੁਤ ਹੀ ਦੁਰਭਾਗੀਆਂ, ਬੜੀਆਂ ਮਾੜੀਆਂ ਘਟਨਾਵਾਂ ਨੇ ਤੇ ਸਾਨੂੰ ਗੰਭੀਰਤਾ ਨਾਲ ਸਮੁੱਚੇ ਤੌਰ ਤੇ ਐਜ ਏ ਕੰਟਰੀ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਅਸੀਂ ਸਾਡੇ ਸਕੂਲਾਂ ਦੇ ਵਿੱਚ ਕੀ ਕੁਝ ਕਰ ਰਹੇ ਹਾਂ ਤੇ ਕਿਸ ਤਰ੍ਹਾਂ ਦਾ ਸਾਨੂੰ ਕਰਨਾ ਚਾਹੀਦਾ ਹੈ। ਤੇ ਬਹੁਤ ਗੰਭੀਰ ਵਿਸ਼ਾ ਹੈ ਸਾਡਾ ਇਹ। ਦੂਜਾ, ਇਹਦੇ ਨਾਲ ਹੀ ਜੁੜਦੀ ਘਟਨਾ, ਅਹਿਮਦਾਬਾਦ ਦੇ ਵਿੱਚ, ਗੁਜਰਾਤ ਦੇ ਵਿੱਚ ਇੱਕ ਲੜਕਾ ਦੂਜੇ ਨਾਲ ਦੇ ਲੜਕੇ ਨੂੰ ਗੋਲੀ ਮਾਰਦਾ। ਕੁਝ ਦੇਰ ਬਾਅਦ ਉਹਦੀ, ਉਹ ਕ੍ਰਿਸਚਨ ਚਲਾਉਂਦੇ ਆ ਉਸ ਸਕੂਲ ਨੂੰ, ਤੇ ਉਹਦੀ ਮੌਤ ਹੋ ਜਾਂਦੀ ਹੈ ਬੱਚੇ ਦੀ। ਬਹੁਤ ਮਾੜੀ ਗੱਲ ਹੈ, ਸਾਨੂੰ ਉਹਦਾ ਦੁੱਖ ਹੈਗਾ। ਤੇ ਪਰ ਕਿਉਂਕਿ ਉੱਥੇ ਇੱਕ ਹਿੰਦੂ ਮੁਸਲਮਾਨ ਦਾ ਇਸ਼ੂ ਆ ਗਿਆ ਵਿੱਚ, ਵਿਸ਼ਵ ਹਿੰਦੂ ਪ੍ਰੀਸ਼ਦ ਜਾ ਕੇ ਉੱਥੇ ਸਕੂਲ ਨੂੰ ਤੋੜ ਭੰਨ ਕਰਦੀ ਹੈ ਤੇ ਹੋਰ ਬਹੁਤ ਗੁੰਡਾਗਰਦੀ ਕਰਦੀ ਹੈ। ਘਟਨਾਵਾਂ ਸਾਰੀਆਂ ਹੀ ਆਪਣੇ ਆਪ 'ਚ ਮਾੜੀਆਂ ਨੇ। ਸਾਨੂੰ ਸਮੁੱਚੇ ਤੌਰ ਤੇ ਬਹੁਤ ਗਹਿਰ ਗੰਭੀਰਤਾ ਨਾਲ ਇਹਦੇ ਤੇ ਵਿਚਾਰ ਕਰਨ ਦੀ ਲੋੜ ਹੈ। ਇਹਦੇ ਚੋਂ ਹਿੰਦੂ ਮੁਸਲਮਾਨ ਜਦੋਂ ਲੱਭਣੇ ਸ਼ੁਰੂ ਕਰ ਦਿੰਦੇ ਆ ਨਾ, ਤਾਂ ਫਿਰ ਉਦੋਂ ਹੋਰ ਗੜਬੜਾਂ ਹੁੰਦੀਆਂ ਨੇ। ਘਟਨਾਵਾਂ ਸਾਰੀਆਂ ਹੀ ਗੰਭੀਰ ਨੇ, ਪਰ ਇਹਦੇ ਬੰਨੇ ਇੱਕ ਚੰਗੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਰਾਜਸਥਾਨ ਦੇ ਜੈਪੁਰ ਦੀਆਂ ਦੋ ਭੈਣਾਂ, ਸਕੀਆਂ ਭੈਣਾਂ, ਇੱਕ ਦਾ ਨਾਂ ਸਾਵੀ ਸ਼ੇਖਾਵਤ ਹੈ, 13 ਸਾਲ ਦੀ ਕੁੜੀ ਹੈ ਉਹ, ਦੂਜੀ ਭਾਵਿਆ ਉਹਦਾ, ਉਹ 7 ਸਾਲ ਦੀ ਹੈ। ਦੋਨੇ ਸਕੀਆਂ ਭੈਣਾਂ 12 ਦਿਨ ਲਗਾਤਾਰ ਸਾਈਕਲ ਚਲਾ ਕੇ ਜੈਪੁਰ ਤੋਂ ਦਿੱਲੀ ਜਾਂਦੀਆਂ ਨੇ।
ਕਿਉਂਕਿ ਜੈਪੁਰ ਦੇ ਵਿੱਚ ਇੱਕ ਜੰਗਲ ਹੈ ਜਿਹਨੂੰ ਡੋਲ ਕਾ ਬਾੜ ਕਹਿੰਦੇ ਆ, ਡੋਲ ਕਾ ਬਾੜ। ਉਹ ਜਿਹੜਾ ਡੋਲ ਕਾ ਬਾੜ ਹੈ, ਉੱਥੇ ਤਕਰੀਬਨ 2400 ਤੋਂ ਵੱਧ ਜਿਹੜੇ ਸਥਾਨਕ ਦਰਖਤ ਹੁੰਦੇ ਹੈ, ਉਹ ਉੱਥੇ ਲੱਗੇ ਹੋਏ ਹੈ ਤੇ 85 ਕਿਸਮ ਦੇ ਪਸ਼ੂ ਪੰਛੀ, ਜਿਨ੍ਹਾਂ 'ਚ ਨੀਲ ਗਾਏ, ਖਰਗੋਸ਼ ਵਗੈਰਾ ਵੀ ਨੇ, ਉਹ ਉੱਥੇ ਉਹਨਾਂ ਦਾ ਨਿਵਾਸ ਹੈ। ਤੇ ਉਹਨੂੰ ਉਜਾੜ ਕੇ ਉੱਥੇ ਮੋਦੀ ਜੀ ਇੱਕ PM unity ਮਾਲ ਬਣਾਉਣਾ ਚਾਹੁੰਦੇ ਆ, ਹੋਟਲ ਬਣਾਉਣਾ ਚਾਹੁੰਦੇ ਆ, ਕੁਝ ਫਿਨਟੈਕ ਪਾਰਕ ਬਣਾਉਣਾ ਚਾਹੁੰਦੇ ਆ। ਇਹ ਭੈਣਾਂ ਪਹਿਲਾਂ ਉੱਥੇ ਜਿਹੜਾ ਉੱਥੋਂ ਦੇ ਮੁੱਖ ਮੰਤਰੀ ਹੈ ਸ਼੍ਰੀ ਭਜਨ ਲਾਲ ਜੀ, ਉਹਨਾਂ ਨੂੰ ਵੀ ਮਿਲਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਪੁਲਿਸ ਨੇ ਉਹਨਾਂ ਨੂੰ ਨੇੜੇ ਨਹੀਂ ਢੁੱਕਣ ਦਿੱਤਾ। ਹੁਣ ਉਹ ਦਿੱਲੀ ਗਈਆਂ ਨੇ ਤੇ ਉਹ ਚਾਹੁੰਦੀਆਂ ਨੇ ਵੀ ਅਸੀਂ ਪ੍ਰਧਾਨ ਮੰਤਰੀ ਨੂੰ ਮਿਲੀਏ ਤੇ ਆਪਣੀ ਇਹ ਗੱਲ ਕਹੀਏ। ਉਹਨਾਂ ਦਾ ਇਹ ਕਹਿਣਾ, ਜਿਹੜੀ ਉਹਨਾਂ ਨੇ ਚਿੱਠੀ ਲਿਖੀ ਹੈ, ਚਿੱਠੀ ਦੇ ਵਿੱਚ ਸਾਫ਼ ਲਿਖਿਆ ਹੈ ਵੀ ਅਸੀਂ ਵਿਕਾਸ ਦੇ ਵਿਰੁੱਧ ਨਹੀਂ ਹਾਂ, ਪਰ ਵਿਕਾਸ ਤੁਸੀਂ ਇੰਨੀਆਂ ਚੀਜ਼ਾਂ ਦਾ ਵਿਨਾਸ਼ ਕਰਕੇ ਜਿਹੜਾ ਵਿਕਾਸ ਕਰੋਗੇ, ਉਹਨੂੰ ਵਿਕਾਸ ਨਹੀਂ ਕਿਹਾ ਜਾ ਸਕਦਾ। ਇਹਦੇ ਕੋਈ ਹੋਰ ਬਦਲ ਦੇਖੋ। ਆਹ ਜਿਹੜਾ ਜੰਗਲ ਉਜਾੜਨਾ, ਇਹ ਬਿਲਕੁਲ ਹੀ ਗਲਤ ਹੈ। ਇੱਕ ਆਹ ਤਸਵੀਰ ਵੀ ਹੈ ਸਕੂਲਾਂ ਦੀ, ਬੱਚਿਆਂ ਦੀ, ਛੋਟੇ ਬੱਚਿਆਂ ਦੀ। ਸੋ ਅਸੀਂ ਹੁਣ ਸਾਡੇ ਬੱਚਿਆਂ ਨੂੰ ਕਿਹੋ ਜਿਹੀਆਂ ਸੇਧਾਂ ਦੇਣੀਆਂ ਨੇ? ਕੀ ਨਫ਼ਰਤ ਵਾਲੀਆਂ ਦੇਣੀਆਂ ਨੇ ਜਾਂ ਸਾਡੇ ਵਾਤਾਵਰਨ ਬਾਰੇ, ਸਾਡੇ ਸਮਾਜ ਬਾਰੇ, ਸਾਡੇ ਲੋਕਾਂ ਦੀ ਏਕਤਾ ਬਾਰੇ, ਸਾਡੇ ਦੇਸ਼ ਦੀ ਤਰੱਕੀ ਬਾਰੇ, ਉਹਦੇ ਬਾਰੇ ਅਸੀਂ ਸੇਧਾਂ ਦੇਣੀਆਂ ਨੇ? ਇਹ ਹੁਣ ਸਾਡੇ ਤੇ ਨਿਰਭਰ ਕਰਦਾ ਵੀ ਅਸੀਂ ਕੀ ਕਰੀਏ। ਅਗਲੀ ਗੱਲ ਦੋਸਤੋ, ਕਿਉਂਕਿ ਸਕੂਲਾਂ ਕਾਲਜਾਂ ਦੀ ਗੱਲ ਚੱਲ ਰਹੀ ਹੈ, ਇੱਕ ਇਹ ਵੀ ਤੁਹਾਨੂੰ ਦੱਸ ਦਈਏ ਵੀ ਦਿੱਲੀ ਯੂਨੀਵਰਸਿਟੀ ਨੇ ਜਿਹੜੀਆਂ ਸਟੂਡੈਂਟਸ ਯੂਨੀਅਨ ਦੀਆਂ ਚੋਣਾਂ ਹੁੰਦੀਆਂ, ਦਿੱਲੀ ਯੂਨੀਵਰਸਿਟੀ ਸਟੂਡੈਂਟਸ ਯੂਨੀਅਨ, ਡੂਸੂ ਦੀਆਂ ਚੋਣਾਂ, ਉਹਨਾਂ ਚੋਣਾਂ ਦੇ ਲੜਨ ਵਾਲੇ ਕੈਂਡੀਡੇਟਸ ਨੂੰ ਕਹਿ ਦਿੱਤਾ ਵੀ ਤੁਸੀਂ 1-1 ਲੱਖ ਰੁਪਈਏ ਦਾ ਬੌਂਡ ਭਰੋ, ਵੀ ਤੁਸੀਂ ਜਿਹੜੀਆਂ ਕੈਂਪਸ ਦੀਆਂ ਦੀਵਾਰਾਂ ਨੇ ਤੇ ਹੋਰ ਹੈ, ਉਹਨਾਂ ਨੂੰ ਗੰਦੀਆਂ ਨਹੀਂ ਕਰੋਗੇ। ਤਾਂ ਉਹਦੇ ਉੱਤੇ SFI ਦੇ ਆਗੂਆਂ ਨੇ ਬੜਾ ਸਾਫ਼ ਇਤਰਾਜ਼ ਕੀਤਾ ਹੈ। ਇਹ ਉਹ ਕਹਿੰਦੇ ਵੀ ਇਸ ਗੱਲ ਨਾਲ ਸਹਿਮਤੀ ਕਿ ਵੀ ਇਹ ਦੀਵਾਰਾਂ ਨਾ ਖਰਾਬ ਕੀਤੀਆਂ ਜਾਣ, ਡੀਫੇਸਮੈਂਟ ਨਾ ਕੀਤੀ ਜਾਵੇ, ਪਰ ਤੁਸੀਂ ਜਦੋਂ ਲੱਖ ਰੁਪਈਏ ਦੇ ਬੌਂਡ ਦੀ ਸ਼ਰਤ ਰੱਖੋਗੇ ਤਾਂ ਜਿਹੜੇ ਆਮ ਸਧਾਰਨ ਘਰਾਂ ਚੋਂ ਆਉਂਦੇ ਬੱਚੇ ਐ, ਉਹਨਾਂ ਦਾ ਤੁਸੀਂ ਸਟੂਡੈਂਟ ਯੂਨੀਅਨ ਦੀਆਂ ਚੋਣਾਂ ਲੜਨ ਦੇ ਉੱਤੇ ਉਹਨਾਂ ਤੇ ਪਾਬੰਦੀ ਲਾ ਰਹੇ ਹੋ, ਕਿਉਂਕਿ ਉਹ ਇੰਨੇ ਸਾਧਨ ਸੰਪੰਨ ਹੀ ਹੈ ਨਹੀਂ। ਸੋ ਕਿੱਧਰ ਨੂੰ ਜਾ ਰਹੀ ਹੈ ਸਾਡੀ? ਕਿਉਂਕਿ ਜਿਹੜੀਆਂ ਇਹ ਕਾਲਜ ਤੇ ਯੂਨੀਵਰਸਿਟੀਆਂ ਨੇ, ਇਹ ਜਿਹੜੀ ਸਾਡੀ ਡੈਮੋਕ੍ਰੇਸੀ ਆ, ਉਹਦਾ ਟ੍ਰੇਨਿੰਗ ਸੈਂਟਰ ਨੇ ਇਹ। ਤੇ ਉਹ ਟ੍ਰੇਨਿੰਗ ਸੈਂਟਰ ਦੇ ਵਿੱਚ ਅਸੀਂ ਪਹਿਲਾਂ ਹੀ ਇੱਕ ਫਿਲਟਰ ਲਾਤਾ ਵੀ ਗਰੀਬ ਆਦਮੀ ਤਾਂ ਲੜਨ ਹੀ ਨਾ ਚੋਣਾਂ, ਅਮੀਰ ਹੀ ਲੜਨ। ਤੇ ਇਸ ਕਰਕੇ ਅਸੀਂ ਵੀ ਇਸ ਗੱਲ ਦੇ ਨਾਲ ਸਹਿਮਤ ਹਾਂ, SFI ਦੀ ਗੱਲ ਦੇ ਨਾਲ, ਕਿ ਵੀ ਇਹ ਇਸ ਤਰ੍ਹਾਂ ਨਾ ਹੋਵੇ। ਨਾਲ ਦੀ ਨਾਲ ਹੀ ਕਲਕੱਤਾ ਯੂਨੀਵਰਸਿਟੀ ਦੇ ਚਾਰ ਜਿਹੜੇ ਵਿਦਿਆਰਥੀ ਹੈ, ਉਹ ਉੱਥੇ ਕਲਕੱਤੇ ਦੇ ਵਿੱਚ ਇੱਕ ਜਣਾ ਜਾਂਦਾ ਹੈ, ਮੋਬਾਈਲ ਠੀਕ ਕਰਾਉਂਦਾ ਹੈ, ਉੱਥੇ ਭਾਅ ਦੇ ਵਿੱਚ ਉੱਤੇ ਥੱਲੇ ਕਰਨ ਦੀ ਕੋਸ਼ਿਸ਼ ਕਰਦਾ ਹੈ, ਬੰਗਲਾ ਬੋਲਦਾ ਹੈ ਉਹ। ਜਦੋਂ ਬਾਰ-ਬਾਰ ਬੰਗਲਾ ਬੋਲਦਾ ਹੈ, ਦੂਜਾ ਹਿੰਦੀ ਬੋਲਦਾ ਹੈ, ਉਹ ਕਹਿੰਦਾ ਵੀ ਤੇਰੀ ਹਿੰਦੀ ਮੈਨੂੰ ਸਮਝ ਨਹੀਂ ਆਉਂਦੀ, ਤੇ ਉਹ ਉੱਥੇ ਉਹਨੂੰ ਬੰਗਲਾਦੇਸ਼ੀ ਕਹਿਣਾ ਸ਼ੁਰੂ ਕਰ ਦਿੰਦੇ ਆ।
ਉਹ ਆਪਣੇ ਤਿੰਨ ਹੋਰ ਦੋਸਤਾਂ ਨੂੰ ਲੈ ਜਾਂਦੇ ਵੀ ਯਾਰ ਸਾਨੂੰ ਸਾਡੇ ਬੰਗਾਲ ਦੇ ਵਿੱਚ ਹੀ ਬੰਗਲਾਦੇਸ਼ੀ ਕਹਿਣ ਲੱਗ ਗਏ। ਜਾਣੀ ਜਿਹੜਾ ਸਾਰੇ ਦੇਸ਼ ਦੇ ਵਿੱਚ ਇੱਕ ਮਾਹੌਲ ਬਣਾਇਆ ਪਿਆ ਨਾ ਵੀ ਜਿਹੜਾ ਕੋਈ ਬੰਗਲਾ ਬੋਲਦਾ ਤੇ ਜੇ ਉਹ ਮੁਸਲਮਾਨ ਵੀ ਹੈ ਤਾਂ ਉਹ ਤਾਂ ਪੱਕਾ ਬੰਗਲਾਦੇਸ਼ੀ ਹੈ ਫਿਰ। ਜਾਣੀ ਇਹ ਜਿਹੜੀ ਸਾਈਕੀ ਬਣਾਤੀ, ਇਹ ਮਾਨਸਿਕਤਾ ਬਣਾਤੀ ਸਾਡੀ ਦੇਸ਼ ਦੇ ਲੋਕਾਂ ਦੀ, ਉਹਦਾ ਨਤੀਜਾ ਕਿ ਉਹ ਚਾਰ ਜਣੇ ਹਸਪਤਾਲ 'ਚ ਦਾਖਲ ਨੇ ਹੁਣ ਇਸ ਟਾਈਮ, ਤੇ ਉਹ ਉਹਨਾਂ ਤੇ FIR ਹੋ ਗਈ, ਦੋ ਜਣੇ ਫੜੇ ਵੀ ਹੈ ਪੁਲਿਸ ਨੇ। ਦੇਖਦੇ ਹਾਂ ਕੀ ਕਾਰਵਾਈ ਕਰਦੇ ਆ, ਕਿਉਂਕਿ ਉੱਥੇ ਪੱਛਮੀ ਬੰਗਾਲ ਹੈ, ਉੱਥੇ ਤਾਂ ਬੰਗਲਾ ਬੋਲਣ ਦੇ ਉੱਤੇ ਤਾਂ ਇਹ ਕੋਈ ਮਨਾਹੀ ਨਹੀਂ ਹੋ ਸਕਦੀ। ਹੋਰ ਕਿਸੇ ਥਾਵਾਂ ਤੇ ਤਾਂ ਬਥੇਰੀ ਹੈਗੀ ਆ, ਆਪਾਂ ਰੋਜ਼ ਦੇਖਦੇ ਹਾਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਲਾਸਟ ਤੋਂ ਪਹਿਲੀ, ਸਾਡੇ ਜਿਹੜੇ ਵਿਦੇਸ਼ ਮੰਤਰੀ ਹੈ ਸ਼੍ਰੀ ਜੈ ਸ਼ੰਕਰ ਜੀ, ਉਹ ਅੱਜ ਕੱਲ੍ਹ ਰੂਸ ਗਏ ਹੋਏ ਹੈ। ਰੂਸ ਦੇ ਵਿਦੇਸ਼ ਮੰਤਰੀ ਨਾਲ ਤੇ ਪੂਤਨ ਸਾਹਿਬ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਜਿਹੜੀ ਗੱਲ ਕਹੀ, ਉਹਨਾਂ ਨੇ ਕਿਹਾ ਵੀ ਅਮਰੀਕਾ ਨੇ ਸਾਨੂੰ ਰੂਸ ਤੋਂ ਤੇਲ ਤੇ ਬਾਕੀ ਚੀਜ਼ਾਂ ਖਰੀਦਣ ਲਈ ਕਿਹਾ ਸੀ ਤਾਂ ਕਿ ਅੰਤਰਰਾਸ਼ਟਰੀ ਬਾਜ਼ਾਰ ਸਥਿਰ ਰਹੇ। ਇਹ ਜੈ ਸ਼ੰਕਰ ਜੀ ਕਹਿ ਰਹੇ ਹੈ। ਪਹਿਲਾਂ ਕਿਸੇ ਛੋਟੇ ਅਧਿਕਾਰੀ ਨੇ ਮਾੜੀ ਜਿਹੀ ਗੱਲ ਕਹੀ ਸੀ ਤੇ ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਦਣ ਤੁਹਾਡੇ ਉੱਤੇ 25% ਟੈਕਸ ਇਸ ਕਰਕੇ ਲਾਇਆ ਵੀ ਤੁਸੀਂ ਰੂਸ ਤੋਂ ਤੇਲ ਖਰੀਦਦੇ ਹੋ, ਉਦਣੇ ਤੁਹਾਨੂੰ ਠੋਕ ਕੇ ਬਿਆਨ ਦੇਣਾ ਚਾਹੀਦਾ ਸੀ। ਸਮੁੱਚੇ ਦੇਸ਼ ਦੀ ਪਾਰਲੀਮੈਂਟ ਨੂੰ ਉਹਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ ਸੀ ਵੀ ਅਮਰੀਕਾ ਅਜਿਹੀ ਬਲੈਕਮੇਲਿੰਗ ਦੀ ਨੀਤੀ ਬੰਦ ਕਰੇ। ਇਹ ਨਹੀਂ ਸਾਨੂੰ ਕਿਹਾ ਸੀ। ਇੱਕ ਤਾਂ ਇਹ ਪਹਿਲੂ। ਦੂਜਾ ਪਹਿਲੂ ਇਹ ਹੈ, ਤੁਹਾਨੂੰ ਅਮਰੀਕਾ ਤੋਂ ਇਹ ਪੁੱਛਣ ਦੀ ਲੋੜ ਕੀ ਸੀ ਜਾਂ ਅਮਰੀਕਾ ਨੂੰ ਤੁਹਾਨੂੰ ਇਹ ਦੱਸਣ ਦੀ ਕੀ ਲੋੜ ਸੀ ਵੀ ਤੁਸੀਂ ਰੂਸ ਤੋਂ ਚੀਨ ਖਰੀਦੋ? ਕੀ ਤੁਹਾਡੀ ਆਪਦੀ ਇੰਡੀਪੈਂਡੈਂਟ ਪਾਲਿਸੀ ਇਹ ਨਹੀਂ? ਤੁਹਾਡੀ ਆਜ਼ਾਦ ਪਾਲਿਸੀ ਨਹੀਂ ਹੈ ਕੋਈ ਵੀ ਤੁਸੀਂ ਆਪ ਫੈਸਲਾ ਕਰੋ ਵੀ ਅਸੀਂ ਰੂਸ ਤੋਂ ਚੀਨ ਖਰੀਦਣਾ, ਤੇਲ ਖਰੀਦਣਾ ਕਿ ਨਹੀਂ ਖਰੀਦਣਾ, ਕਿਹੜਾ ਵਪਾਰ ਕਿਹੜੇ ਦੇਸ਼ ਨਾਲ ਕਰਨਾ, ਤੁਹਾਡੀ ਪਾਲਿਸੀ ਹੈ ਕਿ ਅਮਰੀਕਾ ਦੱਸਿਆ ਕਰੂਗਾ ਤੁਹਾਨੂੰ? ਇਹਦਾ ਮਤਲਬ ਤੁਸੀਂ ਅਮਰੀਕਾ ਦੇ ਇੰਨਾ ਹੀ ਥੱਲੇ ਲੱਗੀ ਰਹੇ। ਪਹਿਲਾਂ ਤਾਂ ਤੁਹਾਨੂੰ ਕਹਿ ਦਿੱਤਾ, ਕਦੇ ਜਿਉਂ ਜਾ ਚਿੜੀਏ, ਕਦੇ ਮਰ ਜਾ ਚਿੜੀਏ। ਤੁਹਾਨੂੰ ਕਹਿ ਦਿੱਤਾ ਵੀ ਤੁਸੀਂ ਉਹ ਤੋਂ ਖਰੀਦ ਲਓ, ਤੁਸੀਂ ਖਰੀਦ ਲਿਆ। ਹੁਣ ਉਹ ਕਹਿੰਦਾ ਵੀ ਨਾ ਖਰੀਦੋ, ਤੁਸੀਂ ਦੁਚਿੱਤੀ 'ਚ ਪਏ ਫਿਰਦੇ ਹੋ ਤੇ ਰੂਸ ਜਾਏ ਫਿਰਦੇ ਹੋ। ਚੀਨ ਵਾਲਿਆਂ ਨੇ ਚੰਗੀ ਗੱਲ ਕਹੀ, ਕਹਿੰਦਾ ਵੀ ਜਿਹੜਾ ਤੁਸੀਂ ਚੁੱਪ ਰਹਿਣਾ ਹੈ, ਜਿਹੜਾ ਤੁਹਾਡਾ ਚੁੱਪ ਰਹਿਣਾ ਹੈ, ਉਹ ਅਮਰੀਕਾ ਨੂੰ ਤੁਹਾਡੇ ਉੱਤੇ ਧੱਕੇ ਕਰਨ ਦਾ ਅਧਿਕਾਰ ਦਿੰਦਾ ਹੈ, ਕਿਉਂਕਿ ਤੁਸੀਂ ਬੋਲਦੇ ਨਹੀਂ। ਜੇ ਤੁਸੀਂ ਉਦਣੇ ਬੋਲੇ ਹੁੰਦੇ ਜਿੱਦਣ ਸਾਡੇ ਨੌਜਵਾਨ ਉਹਨਾਂ ਨੇ ਬੇੜੀਆਂ ਲਿਆ ਕੇ ਲਿਆਂਦੇ ਹੋਏ ਆ, ਤਾਂ ਅਮਰੀਕਾ ਦੀ ਬੋਲਤੀ ਬੰਦ ਹੋ ਜਾਣੀ ਸੀਗੀ। ਚੀਨ ਉੱਥੇ ਜਾ ਕੇ ਜੈ ਸ਼ੰਕਰ ਜੀ ਕਹਿ ਰਿਹਾ ਵੀ ਸਾਡੇ ਨਾਲੋਂ ਜ਼ਿਆਦਾ ਤਾਂ ਚੀਨ ਖਰੀਦਦਾ ਰੂਸ ਤੋਂ ਤੇਲ। ਚੀਨ ਤੇ ਕਿਉਂ ਨਹੀਂ ਲਾਉਂਦਾ ਉਹ ਵੱਧ ਟੈਕਸ? ਕਿਉਂਕਿ ਚੀਨ ਨੇ ਕਿਹਾ ਵੀ ਅਸੀਂ ਤੁਹਾਨੂੰ ਠੋਕਾਂਗੇ, ਸਾਡੇ ਨਾਲ ਆਓ ਤਾਂ ਸਹੀ। ਤੁਸੀਂ ਇਹ ਨਹੀਂ ਕਿਹਾ, ਤੁਸੀਂ ਡਰਦੇ ਰਹੇ। ਬਸ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।